ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸੇਵਕ ਸਭਾ ਨਰੈਣਗੜ੍ਹ ਛੇਹਰਟਾ ਦੇ ਪ੍ਰਧਾਨ ਅਤੇ ਵਾਈਸ ਚੇਅਰਮੈਨ ਟਰਸਟ ਬਾਬਾ ਮੋਤੀ ਰਾਮ ਮਹਿਰਾ ਸ਼੍ਰੀ ਫਤਿਹਗੜ੍ਹ ਸਾਹਿਬ ਕੁਲਦੀਪ ਸਿੰਘ ਜੰਮੂ ਅਤੇ ਜਨਰਲ ਸਕੱਤਰ ਰਛਪਾਲ ਸਿੰਘ ਚੀਚਾ ਦੀ ਅਗਵਾਈ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਨਰੈਣਗੜ੍ਹ ਵਿਖੇ ਸਮੂਹ ਸੰਗਤ ਵੱਲੋਂ ਤਿੰਨ ਦਿਨਾਂ ਵਿਸ਼ਾਲ ਦੁੱਧ ਦੇ ਲੰਗਰ ਲਗਾਏ ਗਏ, ਜੋ ਛੱਬੀ, ਸਤਾਈ, ਅਠਾਈ ਦਸੰਬਰ ਤੱਕ ਜਾਰੀ ਰਹਿਣਗੇ। ਇਸ ਲੰਗਰ ਵਿੱਚ ਹੁੰਮ ਹੁਮਾ ਕੇ ਸੰਗਤ ਪਹੁੰਚੀ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕੀਤਾ ਗਿਆ। ਇਸ ਮੌਕੇ ਪ੍ਰਧਾਨ ਕੁਲਦੀਪ ਸਿੰਘ ਅਤੇ ਉਚੇਚੇ ਤੌਰ ਤੇ ਪਹੁੰਚੇ ਕੌਂਸਲਰ ਸੰਦੀਪ ਸਿੰਘ ਨੇ ਕਿਹਾ ਕਿ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾ ਦਿੱਤੀ, ਪਰ ਉਹ ਜ਼ੁਲਮ ਅੱਗੇ ਝੁਕੇ ਨਹੀਂ। ਸਾਨੂੰ ਗੁਰੂਆਂ ਦਾ ਇਹ ਜੀਵਨ ਸਿੱਖਿਆ ਦਿੰਦਾ ਹੈ ਕਿ ਧਰਮ ਅਤੇ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਪਰ ਈਨ ਨਹੀਂ ਮੰਨੀ। ਉਹਨਾਂ ਕਿਹਾ ਕਿ ਇਤਿਹਾਸ ਨੂੰ ਭੁੱਲਦੇ ਜਾ ਰਹੇ ਸਾਡੇ ਬੱਚਿਆਂ ਨੂੰ ਸਾਕਾ ਸਰਹੰਦ ਵਰਗੀਆਂ ਕਿਤਾਬਾਂ ਰਾਹੀਂ ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਉਹਨਾਂ ਦੇ ਹੋਏ ਜ਼ੁਲਮ ਤੋਂ ਇਲਾਵਾ ਸਿੱਖ ਇਤਿਹਾਸ ਬਾਰੇ ਮਹੱਤਵਪੂਰਨ ਜਾਣਕਾਰੀ ਦੇਣੀ ਚਾਹੀਦੀ ਹੈ। ਅਜਿਹੀਆਂ ਕਿਤਾਬਾਂ ਨੂੰ ਪੜ੍ਹ ਕੇ ਨਵੀਂ ਪੀੜ੍ਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਵਾਕਿਫ ਹੋਵੇਗੀ। ਉਹਨਾਂ ਸਾਨੂੰ ਸਿੱਖਿਆ ਦਿੱਤੀ ਹੈ ਕਿ ਧਰਮ ਅਤੇ ਅਣਖ ਨੂੰ ਬਚਾਉਣ ਲਈ ਸਾਨੂੰ ਕਿਸੇ ਅੱਗੇ ਝੁਕਣਾ ਨਹੀਂ ਚਾਹੀਦਾ। ਇਸ ਮੌਕੇ ਲਗਾਇਆ ਗਿਆ ਦੁੱਧ ਦਾ ਲੰਗਰ ਸੰਗਤ ਨੇ ਬੜੇ ਪਿਆਰ ਨਾਲ ਛਕਿਆ। ਇਸ ਮੌਕੇ ਸੂਬੇਦਾਰ ਬਲਵਿੰਦਰ ਸਿੰਘ, ਜਨਰਲ ਸਕੱਤਰ ਰਛਪਾਲ ਸਿੰਘ ਚੀਚਾ, ਕੈਸ਼ੀਅਰ ਸੁਖਦੇਵ ਸਿੰਘ, ਮੈਂਬਰ ਜਸਪਾਲ ਸਿੰਘ, ਸੁਰਿੰਦਰ ਸਿੰਘ ਬਿੱਟੂ, ਸਰਜੀਤ ਸਿੰਘ ਫੌਜੀ, ਅਮਨਦੀਪ ਸਿੰਘ ਲਾਡੀ ਹਲਵਾਈ, ਬਾਪੂ ਮਹਿੰਦਰ ਸਿੰਘ, ਲਖਬੀਰ ਸਿੰਘ, ਬਲਵਿੰਦਰ ਸਿੰਘ ਬਿੱਲੂ, ਲਖਵਿੰਦਰ ਸਿੰਘ ਸੋਨੂ ਖਾਨਵਾਲਾ, ਨਿਰਵੈਲ ਸਿੰਘ ਡੇਅਰੀ ਵਾਲੇ, ਖੁਸ਼ਵੰਤ ਸਿੰਘ ਤੁੰਗ, ਗੁਰਪ੍ਰੀਤ ਸਿੰਘ ਗੋਪੀ ਰੇਲਵੇ ਰੋਡ, ਸਾਹਿਬ ਸਿੰਘ, ਮਨਜਿੰਦਰ ਸਿੰਘ, ਧਰਮਵੀਰ ਸਿੰਘ ਆਦਿ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਸ਼ਹੀਦ ਬਾਬਾ ਮੋਤੀ ਰਾਮ ਜੀ, ਪਰਿਵਾਰ ਸ਼ਹੀਦ, ਜਦੋਂ ਵਿਛੋੜਾ ਪਿਆ ਤੇ ਮਾਤਾ ਤੇ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਨੂੰ ਚਲੇ ਗਏ, ਸਰਹੰਦ ਨੂੰ। ਤੇ ਉੱਥੇ ਜਦੋਂ ਬਾਬਾ ਮੋਤੀ ਰਾਮ ਜੀ ਜਿਹੜੇ ਸੀ, ਉਹ ਰੋਟੀ ਬਣਾਉਂਦੇ ਸੀ, ਲੰਗਰ ਦਾ ਕੰਮ ਕਰਦੇ ਸੀ।
ਤੇ ਉਹ ਰੋਟੀ ਦਾ ਕੰਮ ਕਰਦੇ ਸੀ, ਲੰਗਰ ਦਾ ਕੰਮ ਕਰਦੇ ਸੀ। ਆਪਣੀ ਡਿਊਟੀ ਨਿਭਾ ਕੇ ਜਦੋਂ ਗਏ, ਪਤਾ ਲੱਗਾ ਵੀ ਤਿੰਨ ਸਿੱਖ ਪਰਿਵਾਰ ਦੇ ਵੀ ਕੈਦੀ ਆਏ ਨੇ, ਉਹਨਾਂ ਪ੍ਰਸ਼ਾਦਾ ਪਾਣੀ ਛਕਾਉਣਾ। ਤੇ ਬਾਬਾ ਜੀ ਪ੍ਰਸ਼ਾਦਾ ਲੈ ਕੇ ਉੱਥੇ ਗਏ ਤੇ ਮਾਤਾ ਜੀ ਨੇ ਇਨਕਾਰ ਕਰਤਾ ਵੀ ਇਹਨਾਂ ਮਲੇਛਾਂ ਦਾ ਘਰ ਦਾ ਖਾਣਾ ਹੀ ਨਹੀਂ ਖਾਣਾ। ਤੇ ਬਾਬਾ ਮੋਤੀ ਰਾਮ ਨੂੰ ਬੜਾ ਦਰਦ ਸੀ ਵੀ ਦਸਵੇਂ ਪਾਤਸ਼ਾਹ ਜੀ ਦੇ ਲਾਲ ਤੇ ਮਾਤਾ ਜੀ ਠੰਡੇ ਬੁਰਜ ਕੈਦ ਹਨ, ਇੰਨੇ ਦਿਨ ਦੇ ਭੁੱਖੇ ਨੇ। ਫਿਰ ਉਹਨੇ ਆਪਣੇ ਘਰ ਜਾ ਕੇ ਵਿਚਾਰ ਕੀਤੀ ਪਰਿਵਾਰ ਨਾਲ ਬੈਠ ਕੇ, ਤੇ ਬਾਬਾ ਮੋਤੀ ਰਾਮ ਜੀ ਮਾਤਾ ਜੀ ਕਹਿੰਦੇ ਵੀ ਢੋਲੀ ਢੋਲ ਡੱਗਾ ਮਾਰ ਕੇ ਗਿਆ ਵੀ ਜਿਹੜਾ ਇਹਨਾਂ ਦੀ ਸਹਾਇਤਾ ਕਰੂਗਾ ਉਹਨਾਂ ਨੂੰ ਜਿੰਦਿਆਂ ਕੋਹਲੂ 'ਚ ਪੀੜਿਆ ਜਾਊਗਾ। ਤੇ ਉਹਨਾਂ ਦੀ ਪਤਨੀ ਬੀਬੀ ਭੋਲੀ ਜੀ ਕਹਿੰਦੇ ਵੀ ਆਪਾਂ ਨੂੰ ਇਹ ਜਿਹੜਾ ਮੌਕਾ ਹੈ ਆਪਾਂ ਗਵਾ ਨਾ ਲਈਏ, ਆਪਾਂ ਸੇਵਾ ਨਿਭਾਈਏ। ਸਾਰੇ ਪਰਿਵਾਰ ਨੇ ਰਲ ਕੇ ਬਾਬਾ ਮੋਤੀ ਰਾਮ ਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਜੇ ਉਹਨਾਂ ਨੇ ਨਹੀਂ ਉੱਥੋਂ ਪ੍ਰਸ਼ਾਦਾ ਛਕਿਆ ਤੇ ਆਪਾਂ ਦੁੱਧ ਗਰਮ ਕਰੀਏ ਤੇ ਆਪਾਂ ਦੁੱਧ ਛਕਾਈਏ। ਬਾਬਾ ਮੋਤੀ ਰਾਮ ਜੀ ਨੇ ਦੁੱਧ ਗਰਮ ਕੀਤਾ, ਗੜਵਾ ਲੈ ਕੇ ਤੁਰਨ ਲੱਗਾ। ਜਦੋਂ ਤੁਰਨ ਲੱਗਾ, ਜਿਹੜੀ ਬਾਬਾ ਮੋਤੀ ਰਾਮ ਦੀ ਪਤਨੀ ਸੀ ਉਹਨੇ ਆਪਣੇ ਗਹਿਣੇ ਲਾਹ ਕੇ ਦਿੱਤੇ ਵੀ ਇਹ ਜਿਹੜੀ ਰਿਸ਼ਵਤ ਇਹ ਦੇਣੀ ਪੈਣੀ ਆ। ਤੇ ਬਾਬਾ ਮੋਤੀ ਰਾਮ ਜੀ ਜਦੋਂ ਗਏ ਨੇ ਠੰਡੇ ਬੁਰਜ ਦੇ ਕੋਲ, ਤੇ ਉਹਨੇ ਪਹਿਰੇਦਾਰ ਨੇ ਕਿਹਾ ਵੀ ਤੂੰ ਕੌਣ ਆ? ਕਹਿੰਦਾ ਮੈਂ ਮੋਤੀ ਰਾਮ। ਕਹਿੰਦਾ ਤੈਨੂੰ ਨਹੀਂ ਪਤਾ ਪਹਿਰਾ ਬੜਾ ਸਖਤ ਆ। ਜਦੋਂ ਉਹਨੇ ਗਹਿਣੇ ਵਾਲੀ ਗੁਥਲੀ ਉਹਦੇ ਅਗਾੜੀ ਕੀਤੀ ਤੇ ਉਹ ਵੀ ਨਰਮ ਹੋ ਗਿਆ, ਤੇ ਉਹਨੇ ਕਿਹਾ ਵੀ ਛੇਤੀ ਛਕਾ ਕੇ ਤੇ ਆ ਜਾ। ਬਾਬਾ ਮੋਤੀ ਰਾਮ ਨੇ ਆਪਣੇ ਗਹਿਣੇ ਵੀ ਦੇ ਦਿੱਤੇ ਸਾਰੇ। ਫਿਰ ਕਹਿੰਦਾ ਵੀ ਕੱਲ੍ਹ ਵੀ ਮੈਂ ਆਉਣਾ ਹੀ, ਤੇ ਕਹਿੰਦਾ ਕੱਲ੍ਹ ਮੇਰੇ ਵਾਸਤੇ ਕੀ ਲੈ ਕੇ ਆਏਗਾ? ਕਹਿੰਦਾ ਜੋ ਮੇਰੇ ਕੋਲ ਹੋਏਗਾ ਲੈ ਕੇ ਆ। ਜੋ ਉਹਦੇ ਕੋਲ ਮਾਇਆ ਭੇਟਾ ਹੈਗੀ ਸੀ ਉਹ ਵੀ ਉਹਨੇ ਦੇ ਦਿੱਤੀ। ਜੋ ਲਾਸਟ ਦਿਨ ਤਿੰਨ ਦਿਨ ਆਉਂਦੇ ਤੇ ਫਿਰ ਬਾਬਾ ਮੋਤੀ ਰਾਮ ਇਤਿਹਾਸਕਾਰ ਦੱਸਦੇ ਵੀ ਆਪਣੇ ਜਿਹੜਾ ਪਰਿਵਾਰ ਦਾ ਘਰ ਦਾ ਹੀ ਰਹਿਣ ਦੇਣ ਮਕਾਨ ਸੀ ਉਹ ਵੀ ਵੇਚਦਾ ਸੀ। ਤੇ ਬਾਬਾ ਮੋਤੀ ਰਾਮ ਜੀ ਨੇ ਕੁਰਬਾਨੀ ਬਹੁਤ ਜ਼ਿਆਦਾ ਕੀਤੀ ਹੈ। ਤੇ ਜਦੋਂ ਪਤਾ ਲੱਗਾ ਵੀ ਇਹਨਾਂ ਦੀ ਸਹਾਇਤਾ ਕਿਹਨੇ ਕੀਤੀ, ਪਰ ਬਾਬਾ ਮੋਤੀ ਰਾਮ ਜੀ ਦਾ ਟੋਡਰ ਮੱਲ ਜੀ ਦਾ ਆਇਆ ਨਾਂ, ਤੇ ਇਹਨਾਂ ਨੂੰ ਜੀਂਦਿਆਂ ਕੋਹਲੂ 'ਚ ਪੀੜਿਆ ਗਿਆ। ਉਹਨਾਂ ਦੀ ਯਾਦਾਂ ਇਹ ਮਨਾਈ ਜਾਂਦੀ ਆ ਵਾਹਿਗੁਰੂ ਜੀ।
ਇਹ ਕਿੰਨੇ ਦਿਨ ਚੱਲਣਗੇ ਲੰਗਰ ਜੀ?
ਇਹ ਲੰਗਰ ਜੀ ਤਿੰਨ ਦਿਨ ਚੱਲਦਾ ਏ। ਅਸੀਂ ਲੰਗਰ ਜਿਹੜਾ ਪਹਿਲਾਂ ਇੱਕ ਦਿਨ ਲਾਈਦਾ ਸੀ, ਤੇ ਜਿਹੜੇ ਮੇਰੇ ਨਾਲ ਮੇਰੇ ਵੀਰ ਆ, ਮੇਰੇ ਨਾਲੋਂ ਵੱਡੇ ਆ, ਛੋਟੇ ਆ, ਕੁਛ ਪਰਿਵਾਰ ਸਾਰੇ ਰਲੇ ਆ, ਉਹ ਕਹਿੰਦੇ ਪ੍ਰਧਾਨ ਜੀ ਬਾਬਾ ਮੋਤੀ ਰਾਮ ਜੀ ਨੇ ਤਿੰਨ ਦਿਨ ਦੁੱਧ ਪਿਆ ਕੇ ਤੇ ਸ਼ਹੀਦੀ ਪਾਈ ਸੀ, ਤੁਸੀਂ ਇੱਕ ਦਿਨ ਸ਼ਹੀਦੀ ਬਾਬਾ ਮੋਤੀ ਰਾਮ ਦਾ ਦਿਨ ਦਿਹਾੜਾ ਮਨਾ ਕੇ ਸਮਾਪਤੀ ਕਰ ਦਿੰਦੇ ਜੇ, ਤੇ ਆਪਾਂ ਕਿਉਂ ਨਾ ਹੋ ਸਕੇ ਆਪਾਂ ਤਿੰਨ ਦਿਨ ਦੁੱਧ ਦਾ ਲੰਗਰ ਲਾਇਆ ਕਰੀਏ। ਕਿਉਂ ਬਾਬਾ ਮੋਤੀ ਰਾਮ ਤੇ ਅਸੀਂ ਬਣ ਨਹੀਂ ਸਕਦੇ, ਉਹਨਾਂ ਦਾ ਅਸੀਂ ਫਰਜ਼ ਨਿਭਾ ਸਕਦੇ ਹਾਂ। ਇਹ ਜਿਹੜੀ ਸਭਾ ਨਰਾਇਣਗੜ੍ਹ ਤੋਂ ਬਣੀ ਹੈ ਬਾਬਾ ਹਿੰਮਤ ਸਿੰਘ ਸੇਵਕ ਸਭਾ, ਤੇ ਹੋਰ ਵੀ ਪਰਿਵਾਰ ਸਾਡੇ ਨਾਲ ਜੁੜੇ ਆ, ਅਟਾਰੀ ਤੋਂ ਸੰਗਤ ਆਉਂਦੀ ਆ, ਹੋਰ ਇਲਾਕੇ ਸੰਗਤ, ਸਾਰੀ ਸੰਗਤ ਦਾ, ਨਰਾਇਣਗੜ੍ਹ ਦੀ ਸੰਗਤ ਦਾ ਬਹੁਤ ਸਹਿਯੋਗ ਹੈ, ਇਲਾਕੇ ਦੀ ਸੰਗਤ ਦਾ ਸਹਿਯੋਗ ਆ। ਇਹ ਫਿਰ ਬਾਬਾ ਮੋਤੀ ਰਾਮ ਜੀ ਨੇ ਤਰ੍ਹਾਂ ਤਿੰਨ ਦਿਨ ਦੁੱਧ ਛਕਾਏ, ਉਹ ਪਰਿਵਾਰ ਜਿਹੜੇ ਸਾਰੇ ਹੁਣ ਸਾਡੇ ਨਾਲ ਰਲ ਕੇ ਸਹਿਯੋਗ ਦਿੰਦੇ ਨੇ, ਉਹੀ ਹੀ ਪ੍ਰਥਾ ਜਿਹੜੀ ਆ ਉਹ ਨਿਭਾ ਰਹੇ ਤਿੰਨ ਦਿਨ ਦੀ।
ਇਹ ਕਦੋਂ ਤੋਂ ਚੱਲਦੀ ਆ ਰਹੀ ਹੈ ਜੀ?
ਇਹ ਛੱਬੀ ਅੱਜ ਚੱਲੀ ਆ, ਸਤਾਈ ਅਠਾਈ ਨੂੰ ਤਿੰਨ ਦਿਨ ਚੱਲਣਾ ਜੀ।
ਇਹ ਕਦੋਂ ਤੋਂ ਚੱਲਦੀ ਆ ਰਹੀ ਹੈ ਪ੍ਰਥਾ?
ਅੱਛਾ, ਐਰਕੀ ਜੀ ਸਾਡਾ ਜਿਹੜੇ ਲੰਗਰ ਆ, ਇਹ ਤੇ ਦੁੱਧ ਦਾ ਲੰਗਰ ਤੇ ਸਾਡਾ ਹੈਗਾ ਕਿ ਪੰਜਵਾਂ ਹੈ, ਤੇ ਜਿਹੜਾ ਦੂਜਾ ਸਮਾਗਮ ਅਸੀਂ ਮਨਾਉਂਦੇ ਸੀ ਇੱਕ ਦਿਨ, ਉਹਦੇ ਪੱਚੀ ਸਾਲ ਹੋ ਗਏ ਜੀ ਪਹਿਲਾਂ।
ਹਾਂਜੀ।
ਕੀ ਅਪੀਲ ਕਰਨੀ ਚਾਹੋਗੇ?
ਇਹ ਤੇ ਅਪੀਲ ਇਹੋ ਹੀ ਆ ਵੀ ਜਿਸ ਤਰ੍ਹਾਂ ਸਾਡੇ ਬੱਚੇ ਆ, ਕਈਆਂ ਬੱਚਿਆਂ ਪਰਿਵਾਰਾਂ ਨੂੰ ਪਤਾ ਹੀ ਨਹੀਂ ਹੈ। ਕੁਛ ਦਿਨ ਪਹਿਲਾਂ ਤੁਸੀਂ ਵੇਖ ਲਓ ਵੀ ਪੱਚੀ ਸਤੰਬਰ ਆਉਂਦੀ ਸੀ, ਭਾਈ ਕ੍ਰਿਸਚਨ ਸਾਹਿਬ ਜਿਹੜੇ ਮਨਾਉਂਦੇ ਮੰਨਦੇ ਆ, ਚਲੋ ਉਹਨਾਂ ਨੂੰ ਮੁਬਾਰਕ ਉਹਨਾਂ ਨੂੰ ਆ। ਸਾਡੇ ਸਿੱਖਾਂ ਦੇ ਬੱਚੇ ਵੀ ਜਦੋਂ ਜਾਂਦੇ ਸਕੂਲਾਂ ਦੇ ਵਿੱਚ ਤੇ ਉਹ ਲਾਲ ਜਿਹਾ ਸੂਟ ਪਾ ਕੇ, ਟੋਪੀ ਪਾ ਕੇ ਜਾਂਦੇ। ਅਸੀਂ ਇਸ ਕਰਕੇ ਕਹਿੰਦੇ ਵੀ ਪੱਚੀ ਸਤੰਬਰ ਆ, ਸਾਡੇ ਸਿੱਖਾਂ ਵਾਸਤੇ ਬਹੁਤ ਵੱਡਾ ਤਿਉਹਾਰ ਆ, ਇਸ ਕਰਕੇ ਅਸੀਂ ਦਿਨ ਦਿਨ ਦੁੱਧ ਦਾ ਲੰਗਰ ਲਾਉਂਦੇ ਜੀ।
ਸੋ ਅੱਜ ਦਾ ਜਿਹੜਾ ਇਹ ਲੰਗਰ ਹੈ ਜੀ, ਦੁੱਧ ਦਾ ਲੰਗਰ ਸਮੂਹ ਸੇਵਕ ਸਭਾ ਵੱਲੋਂ ਲਗਾਇਆ ਗਿਆ, ਜੋ ਕਿ ਹਰ ਸਾਲ ਬੜੇ ਵਧੀਆ ਤਰੀਕੇ ਨਾਲ ਹਰ ਸਾਲ ਹੀ ਲਾਉਂਦੇ ਆ ਰਹੇ ਨੇ। ਸੋ ਅੱਜ ਦਾ ਜਿਹੜਾ ਇਹ ਲੰਗਰ ਹੈ ਜੀ, ਇਹ ਸਾਡੀ ਕੌਮ ਦੇ ਜਿਹੜੇ ਸ਼ਹੀਦ ਹੋਏ ਨੇ ਮੋਤੀ ਰਾਮ ਮਹਿਰਾ ਜੀ ਵੱਲੋਂ ਨਿਭਾਈ ਗਈ, ਜਿਹੜੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਸੀਗੇ, ਜਦੋਂ ਉਹਨਾਂ ਨੂੰ ਸਰਹੰਦ ਵਿੱਚ ਕੈਦ ਕੀਤਾ ਗਿਆ ਸੀਗਾ, ਉੱਥੇ ਸਾਡੀ ਸਿੱਖ ਦੇ ਸਿੱਖ ਕੌਮ ਦੇ ਜਿਹੜੇ ਸ਼ਹੀਦ ਨੇ ਮੋਤੀ ਰਾਮ ਜੀ ਵੱਲੋਂ ਦੁੱਧ ਦੀ ਸੇਵਾ ਨਿਭਾਈ ਗਈ ਸੀਗੀ। ਸੋ ਉਹਦੇ ਸੰਬੰਧ ਵਿੱਚ ਹੀ ਜਦੋਂ ਵੀ ਆ ਪੱਚੀ ਦਸੰਬਰ ਤੋਂ ਲੈ ਕੇ ਤਿੰਨ ਦਿਨ ਇਹ ਲਗਾਤਾਰ ਸੇਵਕ ਸਭਾ ਵੱਲੋਂ ਲੰਗਰ ਲਗਾਇਆ ਜਾਂਦਾ। ਸੋ ਤਕਰੀਬਨ ਪਿਛਲੇ ਪੰਜ ਸਾਲ ਤੋਂ ਇਹ ਸਾਰੀ ਸੇਵਾ ਜਿਹੜੀ ਹੈ ਦੁੱਧ ਦੀ, ਇਹ ਸੇਵਕ ਸਭਾ ਵੱਲੋਂ ਨਿਭਾਈ ਜਾ ਰਹੀ ਆ। ਅਤੇ ਅੱਜ ਸਾਡੀ ਸੇਵਕ ਸਭਾ ਦੇ ਮੈਂਬਰ ਅੱਜ ਸਾਰੇ ਇਕੱਠੇ ਹੋ ਕੇ ਦੁੱਧ ਦਾ ਲੰਗਰ ਲਗਾਇਆ ਗਿਆ ਵਾ, ਅਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਲੰਗਰ ਜਿਹੜਾ ਤਿੰਨ ਦਿਨ ਚੱਲੂਗਾ ਅਤੇ ਹਰ ਸਾਲ ਹੀ ਲਗਾਇਆ ਜਾਂਦਾ ਜੀ ਬੜਾ ਵਧੀਆ ਤਰੀਕੇ ਨਾਲ।
ਇਹ ਇਹ ਲੰਗਰ ਜੀ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ, ਬਾਬਾ ਮੋਤੀ ਰਾਮ ਮਹਿਰਾ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ ਜੀ। ਤੇ ਉਸ ਛੱਬੀ, ਸਤਾਈ ਤੇ ਅਠਾਈ ਤਿੰਨ ਦਿਨ ਵਾਸਤੇ ਲ- ਇਹ ਲੱਗ ਰਿਹਾ ਜੀ। ਇਹ ਲੰਗਰ ਜਿਹੜਾ ਬਾਬਾ ਹਿੰਮਤ ਸਿੰਘ ਸੇਵਕ ਸਭਾ ਨਰਾਇਣਗੜ੍ਹ ਛੇਹਰਟਾ ਤੋਂ ਅ, ਲਾਇਆ ਜਾ ਰਿਹਾ ਤੇ ਇਹਨੂੰ ਲੱਗਦੇ ਨੂੰ ਪੰਜ ਸਾਲ ਹੋ ਗਏ ਜੀ। ਤੇ ਇਹ ਇਲਾਕੇ ਦੀ ਸੰਗਤ, ਸਾਡੇ ਨਰਾਇਣਗੜ੍ਹ ਤੇ ਸਾਡੇ ਹੋਰ ਵੀ ਸਾਰੇ ਵੀਰ ਭਰਾ ਦੇ ਸਹਿਯੋਗ ਨਾਲ ਅ, ਚੱਲਦਾ ਜੀ।
ਤੇ ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ?
ਅਪੀਲ ਵਾ ਅਪੀਲ ਤੇ ਇਹ ਕਰਨੀ ਚਾਹੁੰਦਾ ਕਿ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਆ, ਇਹ ਸਿੱਖੀ ਨਾਲ ਜੁੜੇ ਤੇ ਮ- ਅੰਮ੍ਰਿਤਧਾਰੀ ਹੋਵੇ, ਅ, ਅ, ਰਹਿਤ ਵਿੱਚ ਰਵੇ, ਬਾਣੀ ਤੇ ਬਾਣੇ ਨਾਲ ਜੁੜੇ, ਇਹ ਅਪੀਲ ਕਰਨੀ ਚਾਹੂੰਗਾ।
ਅੱਜ ਦਾ ਜਿਹੜਾ ਦਿਹਾੜਾ ਆ, ਬੜਾ ਪਵਿੱਤਰ ਦਿਹਾੜਾ, ਜਦੋਂ ਇੱਕ ਪਾਸੇ ਜ਼ਾਲਮ ਜ਼ੁਲਮ ਆਪਣਾ ਕਰ ਰਿਹਾ ਸੀ ਤੇ ਦੂਜੇ ਪਾਸੇ ਫਤਵਾ ਜਾਰੀ ਕਰਦਾ ਕਿ ਇਹ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਲਾਲ ਆ, ਇਹ ਬੱਚੇ ਆ ਜਿਹੜੇ, ਇਹਨਾਂ ਨੂੰ ਕੋਈ ਵੀ ਅੰਨ ਜਾਂ ਕੋਈ ਪਾਣੀ ਇਹਨਾਂ ਨੂੰ ਪਿਆਊਗਾ ਤੇ ਉਹਨੂੰ ਜਿਹੜੀ ਆ ਸਜ਼ਾਏ ਮੌਤ ਦਿੱਤੀ ਜਾਊਗੀ, ਕੋਹਲੂ 'ਚ ਪੀੜਿਆ ਜਾਊਗਾ। ਉਸ ਵੇਲੇ ਸਾਡੇ ਅਸ਼ਵੰਸ਼ ਦੇ ਬਾਨੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਇੱਕ ਲਾਸਾਨੀ ਜਿਹੜਾ ਇਤਿਹਾਸ ਰਚਿਆ। ਉਸ ਵੇਲੇ ਉਹਨਾਂ ਨੇ ਆਪਣੀ ਸ਼ਹਾਦਤ ਨੂੰ ਪਰਾਹ ਕਰਦੇ ਹੋਏ ਇਸ ਪਰਿਵਾਰ ਗੁਰੂ ਗੋਬਿੰਦ ਸਿੰਘ ਦੇ ਜਿਹੜੇ ਬੱਚੇ ਸੀ, ਮਾਤਾ ਗੁਜਰ ਕੌਰ ਸੀ, ਉਹਨਾਂ ਨੂੰ ਦੁੱਧ ਦਾ ਜਿਹੜਾ ਤਿੰਨ ਦਿਨ ਲਗਾਤਾਰ ਲੰਗਰ ਛਕਾਇਆ, ਜਿਹਦੇ ਵਿੱਚ ਉਹਨਾਂ ਦੀ ਜਿੰਨੀ ਸੰਪਤੀ ਜਾਇਦਾਦ ਰਿਸ਼ਵਤ ਦੇ ਤੌਰ ਤੇ ਉਹਨਾਂ ਦੇ ਜਿਹੜੇ ਰਾਖੇ ਸੀ ਉਹਨਾਂ ਨੂੰ ਦੇਣੀ ਪਈ। ਤੇ ਨਾਲ ਇੱਡਾ ਵੱਡਾ ਇਤਿਹਾਸ ਰਚਿਆ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੀ ਛਾਤੀ ਨਾਲ ਲਾਇਆ। ਛਾਤੀ ਨਾਲ ਲਾ ਕੇ ਇੱਕ ਇਤਿਹਾਸ ਜਿਹੜਾ ਸਿਰਜਿਆ ਗਿਆ, ਲਸਾਨੀ ਇਤਿਹਾਸ ਸਿਰਜਿਆ ਗਿਆ। ਅਸੀਂ ਉਸ ਇਤਿਹਾਸ ਦੇ ਹਿੱਸਾ ਵਾਂ। ਅਸੀਂ ਉਸ ਇਤਿ- ਇਤਿਹਾਸ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਕਿਉਂਕਿ ਮੋਤੀ ਰਾਮ ਮਹਿਰਾ ਜੀ ਨੂੰ ਬਹੁਤ ਸਮਾਂ ਜਿਹੜਾ ਵਾ ਉਹ ਇੱਕ ਮਤਲਬ ਸਾਡੀ ਸੋਚ ਤੋਂ ਪਰੇ ਰੱਖਿਆ ਗਿਆ, ਉਜਾਗਰ ਨਹੀਂ ਕੀਤਾ ਗਿਆ। ਪਰ ਹੁਣ ਜਿਹੜੇ ਕੋਈ ਵੀਹ ਪੱਚੀ ਸਾਲ ਤੋਂ ਲਗਾਤਾਰ ਭਾਈ ਹਿੰਮਤ ਸਿੰਘ ਸੇਵਾ ਸੁਸਾਇਟੀ ਵੱਲੋਂ ਜਿਹੜੇ ਪ- ਅਹ ਕ- ਕੀਤੇ ਜਾ ਰਹੇ ਸੀ ਪ੍ਰਣ, ਉਹਨਾਂ ਨਾਲ ਜਿਹੜਾ ਵਾ ਅੱਜ ਉਹਨਾਂ ਦਾ ਨਾਮ ਜਿਹੜਾ ਵਾ ਦੁਨੀਆ ਦੇ ਵਿੱਚ ਜਾਗਣਾ ਸ਼ੁਰੂ ਹੋ ਗਿਆ। ਤੇ ਮੈਂ ਅੱਜ ਦੇ ਦਿਨ ਤੇ ਸਾਰੇ ਹੀ ਸਿੱਖ ਕੌਮ ਦੇ ਬੱਚੇ ਤੇ ਬਜ਼ੁਰਗਾਂ ਤੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣਾ ਇਤਿਹਾਸ ਸੰਭਾਲ ਕੇ ਰੱਖੋ, ਆਪਣਾ ਵਿਰਸਾ ਸੰਭਾਲ ਕੇ ਰੱਖੋ। ਜਿਹੜਾ ਅੱਜ ਪੱਚੀ ਤਰੀਕ ਤੋਂ ਦਿਨ ਸ਼ੁਰੂ ਹੋ ਜਾਂਦੇ ਵੱਡੇ, ਜਿਹੜੇ ਕ੍ਰਿਸ਼ਨਾ ਦਾ ਤਿਉਹਾਰ ਆ, ਉਹਨਾਂ ਦਾ ਆਪਣਾ ਇੱਕ ਤਿਉਹਾਰ ਆ, ਪਰ ਇਹ ਸਾਡਾ ਤਿਉਹਾਰ ਨਹੀਂ ਆ। ਇਹ ਦਿਨ ਸਾਡੇ ਲਈ ਸੋਗਮਈ ਆ। ਇਹ ਦਿਨ ਉਹ ਦਿਨ ਆ ਜਿਸ ਦੇ ਵਿੱਚ ਅਸੀਂ ਜਿਹੜਾ ਵਾ ਖਾਣਾ ਪੀਣਾ ਵੀ ਆਪਣਾ ਬੰਦ ਕਰ ਦਿੰਨੇ ਆ। ਇਹ ਉਹ ਦਿਨਾਂ ਦੇ ਵਿੱਚ ਸਾਨੂੰ ਜਿਹੜਾ ਵਾ ਅਡੰਬਰ ਨਹੀਂ ਰਚਣੇ ਚਾਹੀਦੇ। ਆਪਣੇ ਸਿੱਖ ਇਤਿਹਾਸ ਨੂੰ ਯਾਦ ਕਰਨਾ ਚਾਹੀਦਾ। ਸਿੱਖ ਇਤਿਹਾਸ ਨੂੰ ਯਾਦ ਕਰਕੇ ਉਹਨਾਂ ਦੀਆਂ ਕੁਰਬਾਨੀਆਂ ਦਾ ਜਿਹੜਾ ਵਾ ਸਾਨੂੰ ਮੁੱਲ ਮੋੜਨਾ ਚਾਹੀਦਾ, ਉਹਨਾਂ ਦੀਆਂ ਕੁਰਬਾਨੀਆਂ ਦੇ ਉੱਤੇ ਚੱਲਣਾ ਚਾਹੀਦਾ ਤੇ ਆਪਣੇ ਇਤਿਹਾਸ ਨੂੰ ਸੁਰਜੀਤ ਰੱਖਣਾ ਚਾਹੀਦਾ।